ਕਬੀਰ ਕੋਠੇ ਮੰਡਪ ਹੇਤ ਕਰ, ਕਾਹੇ ਮਰਹੁ ਸਵਾਰ। ਕਾਰਜ ਸਾਢੇ ਤੀਨ ਹੱਥ, ਘਨੀ ਤਾਂ ਪੌਣੇ ਚਾਰ। ਗੁਰਬਾਣੀ ਇੱਥੇ ਸਮਝ ਦੇ ਰਹੀ ਆ, ਕਹਿੰਦੇ ਸੰਸਾਰ ਜਿਸ ਵਾਸਤੇ ਉਲਝਿਆ ਪਿਆ ਹੋਇਆ, ਜਿਹੜੇ ਸੁਪਨਿਆਂ ਦੇ ਘਰ ਨੂੰ ਸਜਾਉਣ ਵਿੱਚ ਲੱਗਾ ਹੋਇਆ, ਉਸ ਦੀ ਗੱਲ ਸਤਿਗੁਰ ਕਬੀਰ ਸਾਹਿਬ ਸਮਝ ਦੇ ਰਹੇ ਨੇ। ਕਹਿੰਦੇ, ਕੋਠੇ ਮੰਡਪ ਹੇਤ ਕਰ, ਜਿਸ ਕੋਠੇ ਮੰਡਪਾਂ ਵਾਸਤੇ ਤੂੰ ਹੇਤ ਕਰੀ ਬੈਠਾ, ਜਿਸ ਵਾਸਤੇ ਤੂੰ ਆਪਣਾ ਮੋਹ ਪਾਈ ਬੈਠਾ ਹੈ। ਕਾਹੇ ਮਰਹੁ ਸਵਾਰ, ਕਹਿੰਦੇ ਉਹਨਾਂ ਨੂੰ ਸਵਾਰਨ ਵਾਸਤੇ ਤੂੰ ਮਰੀ ਬੈਠਾ ਹੈ, ਉਸ ਦੇ ਵਿੱਚ ਹੀ ਲੱਗਾ ਹੋਇਆ ਹੈ। ਕਾਰਜ ਸਾਢੇ ਤੀਨ ਹੱਥ, ਕਹਿੰਦੇ ਤੇਰੇ ਲੋੜ ਵਾਸਤੇ ਜਾਂ ਤੇਰਾ ਜਿਹੜੀ ਤੈਨੂੰ ਜਗ੍ਹਾ ਮਿਲਣੀ ਆ, ਉਹ ਕਿੰਨੀ ਆ? ਜਿਹੜੀ ਉਹ ਸਾਢੇ ਤੀਨ ਹੱਥ, ਘਣੀ ਤਾਂ ਪੌਣੇ ਚਾਰ, ਨਹੀਂ ਤਾਂ ਕਹਿੰਦੇ ਚਾਰ ਲਾ ਲਾ, ਪੌਣੇ ਚਾਰ ਲਾ ਲਾ, ਕਿਉਂਕਿ ਜਿਵੇਂ ਦਾ ਸਰੀਰ ਆ ਉਵੇਂ ਦਾ ਹੀ। ਉਸ ਸਮੇਂ ਜਿਹੜੇ ਉਹ ਕਬਰਾਂ ਬਣਾਉਂਦੇ ਸੀ ਮਰਨ ਤੋਂ ਬਾਅਦ, ਤੇ ਜੇ ਆਪਣੇ ਵਰਤਣ ਵਾਸਤੇ ਵੀ ਸਮਝ ਲੈ, ਸੌਣ ਵਾਸਤੇ ਜਾਂ ਚਿਤਾ ਵਾਸਤੇ, ਉਹੀ ਤੈਨੂੰ ਜਗ੍ਹਾ ਮਿਲਣੀ ਜਿਹੜੀ ਸਾਢੇ ਤਿੰਨ ਜਾਂ ਪੌਣੇ ਚਾਰ। ਤੂੰ ਕਹਿੰਦੇ ਕਿਉਂ ਐਸਾ ਮਰੀ ਜਾ ਰਿਹਾ ਹੈ ਆਪਣੇ ਘਰਾਂ ਨੂੰ ਸਵਾਰਨ ਵਾਸਤੇ? ਕਹਿੰਦੇ ਇਵੇਂ ਦੇ ਘਰ ਤੇ ਗੁਰਮੁਖਾਂ ਦੀ ਇਹ ਸਮਝ ਹੈ, ਐਸੇ ਘਰ ਹਮ ਬਹੁਤ ਵਸਾਏ, ਜਬ ਹਮ ਰਾਮ ਗਰਭ ਹੋਇ ਆਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।